ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਦੇ ਵਿੱਚ। ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਪਣੀ ਵੀਡੀਓ ਨੂੰ ਤੁਸੀਂ ਜਰੂਰ ਪੂਰਾ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਹਨੇ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਆ, ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦਾ ਤੇ ਆਪਣਾ ਬਾਇਓ ਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਆਪਾਂ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨਦੀਪ ਕੌਰ, ਪਤਾ ਇਹ ਅਮਰਗੜ੍ਹ ਤੋਂ ਨੇ। ਪਿਤਾ ਇਹਨਾਂ ਦੇ ਲਾਭ ਸਿੰਘ ਨੇ ਤੇ ਵਰਕ ਹਾਊਸ ਕੰਡਕਟਰ ਨੇ ਇਹਨਾਂ ਦੇ ਪਿਤਾ, ਤੇ ਮਾਤਾ ਸੁਖਵਿੰਦਰ ਕੌਰ। ਗੋਤ ਇਹਨਾਂ ਦਾ ਸੰਘੇੜ ਹੈ ਤੇ ਗਿੱਲ ਹੈ ਨਾਨਕਿਆਂ ਦਾ ਗੋਤ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ ਲੜਕੀ ਦੀ। ਉਮਰ 20/9/1992 ਦਾ ਡੇਟ ਆਫ ਬਰਥ ਹੈ ਜੀ। ਕੱਦ 5 ਫੁੱਟ 3 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2, BA, BEd ਤੇ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਆਫ DCA ਤੇ 6 ਬੈਂਡ ਨੇ ਜੀ ਇਹਨਾਂ ਦੇ ਆਈਲੈਟਸ ਦੇ, ਤੇ ਨਾਲ ਇਹਨਾਂ ਨੇ ਬਿਊਟੀ ਪਾਰਲਰ ਦਾ ਕੋਰਸ ਵੀ ਕਰਿਆ ਹੋਇਆ। ਤੇ ਕੰਮ ਇਹ ਲੜਕੀ ਪ੍ਰਾਈਵੇਟ ਟੀਚਰ ਦਾ ਕਰਦੇ ਨੇ ਤੇ ਪਾਰਟ ਟਾਈਮ ਜੋਬ ਇਹ ਬਿਊਟੀ ਪਾਰਲਰ ਦੇ ਵਿੱਚ ਕਰਦੇ ਨੇ ਜੀ। ਤੇ ਦੋ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੋਬ ਕਰਦਾ ਹੋਵੇ ਮੁੰਡਾ ਜਾਂ ਪ੍ਰਾਈਵੇਟ ਜੋਬ ਕਰਦਾ ਹੋਵੇ, ਵਧੀਆ ਤਨਖਾਹ ਹੋਵੇ ਜੀ ਮੁੰਡੇ ਦੀ, ਤੇ ਜਾਂ ਕੋਈ ਆਪਣਾ ਬਿਜ਼ਨਸ ਹੋਵੇ ਲੜਕੇ ਦਾ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰਾਂ ਤੋਂ ਸਿੱਧੀ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਕੁੜੀ ਦੇ ਤੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਇਹ ਮੋਗਾ ਤੋਂ ਨੇ। ਕਾਸਟ ਇਹਨਾਂ ਦੀ ਨਾਈ ਸਿੱਖ ਹੈ ਤੇ ਉਮਰ ਹੈ ਜੀ 2/1/1988 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 4 ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਫੈਸ਼ਨ ਡਿਜ਼ਾਈਨਿੰਗ ਦੀ 3 ਸਾਲ ਦੀ। ਤੇ ਮੰਗ ਕਰਦੇ ਨੇ ਇਹ ਕਿ ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ NRI ਹੋਵੇ ਮੁੰਡਾ ਬਾਹਰ, ਤੇ ਜਾਂ ਕੋਈ ਆਪਣਾ ਫੈਮਿਲੀ ਦਾ ਵਧੀਆ ਬਿਜ਼ਨਸ ਹੋਵੇ, ਵਧੀਆ ਇਨਕਮ ਹੋਵੇ ਜੀ। ਤੇ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈਗਾ। ਤੇ ਬਾਕੀ ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਇਹ ਖੰਨਾ ਤੋਂ ਨੇ। ਕਾਸਟ ਇਹਨਾਂ ਦੀ ਮਹਿਰਾ ਸਿੱਖ ਹੈ ਤੇ ਉਮਰ ਹੈ ਜੀ 16/6/1994 ਦਾ ਡੇਟ ਆਫ ਬਰਥ ਹੈ ਲੜਕੀ ਦਾ। ਕੱਦ ਹੈ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MA with computer course 1 year ਦਾ। ਤੇ ਕੰਮ ਹੈ ਜੀ ਇਹ ਆਈਲੈਟਸ ਦੇ 5.5 ਬੈਂਡ ਸਕੋਰ ਨੇ ਇਹਨਾਂ ਦੇ ਤੇ ਵਰਕਿੰਗ ਇਹ ਰਿਸੈਪਸ਼ਨ ਤੇ ਕਰ ਰਹੇ ਨੇ ਹੁਣ। ਮੰਗ ਆ ਪਰਿਵਾਰ ਦੀ ਕਿ ਮੁੰਡਾ NRI ਹੋਵੇ ਜਾਂ ਕੋਈ ਖਰਚਾ ਕਰਨ ਵਾਲਾ ਪਰਿਵਾਰ ਹੋਵੇ ਜੀ। ਲੜਕੀ ਦੇ ਬੈਂਡ ਆਏ ਹੋਏ ਨੇ ਤੇ ਜਨਰਲ ਤੇ BC category ਵਾਲੇ ਇਹਨਾਂ ਨੂੰ ਕੰਟੈਕਟ ਕਰਨ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਲੜਕਾ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਰਾਹੀਂ ਪਰਿਵਾਰ ਤੋਂ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਹਨੂਮਾਨਗੜ੍ਹ ਤੋਂ ਨੇ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਚੌਹਾਨ ਹੈ। ਉਮਰ ਹੈ ਇਹਨਾਂ ਦੀ 16/9/1988 ਦਾ ਡੇਟ ਆਫ ਬਰਥ ਹੈ ਲੜਕੀ ਦਾ ਤੇ ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਨਰਸਿੰਗ ਦੀ। ਕੰਮ ਇਹ ਪ੍ਰਾਈਵੇਟ ਨੌਕਰੀ ਕਰਦੇ ਨੇ ਤੇ ਨਾਲ ਹੀ ਇਹਨਾਂ ਦੇ PTE 6.5 band score ਨੇ ਜੀ ਤੇ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਹੈ ਇਹਨਾਂ ਦੀ। ਤੇ ਮੰਗ ਆ ਜੀ ਪਰਿਵਾਰ ਦੀ ਕਿ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੋ ਹੋਵੇ ਤੇ ਗੁਰਸਿੱਖ ਫੈਮਿਲੀ ਤੋਂ ਹੋਵੇ ਜੀ ਲੜਕਾ। ਬਾਕੀ ਦੀ ਸਾਰੀ ਜਾਣਕਾਰੀ ਤੁਸੀਂ ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲ ਕਰੋ, ਨੰਬਰ ਦਿੱਤਾ ਗਿਆ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਬਰਨਾਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 2001 ਦਾ ਡੇਟ ਆਫ ਬਰਥ ਹੈ ਲੜਕੀ ਦਾ। ਕੱਦ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਮੈਡੀਕਲ ਨਾਲ ਕਰੀ ਹੋਈ ਹੈ ਤੇ ਭਰਾ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ PR ਹੈ ਤੇ ਕੰਮਕਾਰ ਹੈ ਜੀ। ਇਹ ਕੁੜੀ ਆਸਟ੍ਰੇਲੀਆ ਦੇ ਵਿੱਚ ਗਈ ਹੋਈ ਹੈ ਵਿਜ਼ਟਰ ਵੀਜ਼ੇ ਤੇ, ਤੇ ਮੰਗ ਕਰਦਾ ਪਰਿਵਾਰ ਕਿ ਮੁੰਡਾ ਆਸਟ੍ਰੇਲੀਆ ਦੇ ਵਿੱਚ PR ਹੋਵੇ ਤੇ ਪੱਕਾ ਹੋਵੇ ਜੀ। ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਐਚ ਕੌਰ, ਪਤਾ ਹੈ SAS ਨਗਰ ਮੋਹਾਲੀ ਤੋਂ ਨੇ। ਕਾਸਟ ਇਹਨਾਂ ਦੀ ਸੈਣੀ ਸਿੱਖ ਹੈ ਤੇ ਉਮਰ ਹੈ ਜੀ 1993 ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ 5 ਫੁੱਟ 2 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਲੌਂਗੀਆ ਤੇ 45 ਆ। ਭੈਣਾਂ ਇਹ ਦੋ ਮੈਰਿਡ ਨੇ ਜੀ, ਕੈਨੇਡਾ ਦੇ ਵਿੱਚ PR ਨੇ ਇਹਨਾਂ ਦੀਆਂ ਭੈਣਾਂ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਮਟੈਕ ਤੇ ECE ਦੀ ਤੇ ਕੰਮਕਾਰ ਹੈ ਜੀ ਇਹ ਕੈਨੇਡਾ ਦੇ ਵਿੱਚ PR ਹੈ ਲੜਕੀ ਤੇ ਜੋਬ ਇਹ ਡਿਜੀਟਲ ਮਾਰਕੀਟਿੰਗ ਦੀ ਕਰਦੇ ਨੇ। ਤੇ ਇਹ ਮੰਗ ਕਰਦੇ ਨੇ ਕਿ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਵਧੀਆ ਕੰਮ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ ਕੋਈ। ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲ ਕਰਕੇ ਲਓ ਜੀ, ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਿਕਾ, ਪਤਾ ਹੈ ਅੰਮ੍ਰਿਤਸਰ ਸਾਹਿਬ ਤੋਂ ਨੇ। ਉਮਰ ਇਹਨਾਂ ਦੀ 20 ਸਾਲ ਹੈ ਜੀ ਲੜਕੀ ਦੀ। ਕਾਸਟ ਇਹਨਾਂ ਦੀ ਮਹਿਰਾ ਤੇ ਗੋਤ ਇਹਨਾਂ ਦਾ ਬੋਰ ਆ। ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ ਤੇ ਇਹ ਲੜਕੀ ਤਲਾਕਸ਼ੁਦਾ ਹੈ ਜੀ। ਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਵਧੀਆ ਕੰਮਕਾਰ ਕਰਦਾ ਹੋਵੇ ਤੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਜੀ ਲੜਕਾ, ਨਸ਼ੇ ਤੋਂ ਰਹਿਤ ਹੋਵੇ ਤੇ ਲੜਕੇ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਲੜਕੀ ਦੀ ਉਮਰ ਘੱਟ ਹੈ। ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰੂਬੀ ਸ਼ਰਮਾ, ਪਤਾ ਹੈ ਲੁਧਿਆਣਾ ਤੋਂ ਨੇ ਤੇ ਉਮਰ ਹੈ ਜੀ 22/12/1982 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ 2:30 AM ਦਾ ਸਮਾਂ ਹੈ ਜੀ। ਤੇ ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਅੰਡਰ ਗ੍ਰੈਜੂਏਟ ਦੀ ਕਰੀ ਹੋਈ ਹੈ ਤੇ ਲੜਕੀ ਇਹ ਤਲਾਕਸ਼ੁਦਾ ਹੈ ਜੀ। ਤੇ ਭੈਣਾਂ ਇਹ ਚਾਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਆ, ਵਿਆਹੀ ਹੋਈ ਹੈ ਤੇ ਭਰਾ ਵੀ ਇਹਨਾਂ ਦਾ ਇੱਕ ਆ ਜੀ। ਤੇ ਪਿਤਾ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਸੀਗੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਕੁੜੀ ਦੇ ਪਰਿਵਾਰ ਨਾਲ ਗੱਲ ਕਰੋ ਜੀ ਤੇ ਲੈ ਸਕਦੇ ਹੋ ਜਾਣਕਾਰੀ ਤੁਸੀਂ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।